ਇੰਨੇ ਘੱਟ ਰੇਟ ਤੇ ਕਿਤੇ ਖਾਣਾ ਨਹੀਂ ਮਿਲਦਾ ਦਸੂਹੇ ਸ਼ਹਿਰ 'ਚ। ਸਾਰੇ ਆ ਕੇ ਇੱਥੋਂ ਟਰਾਈ ਕਰੋ, ਬਹੁਤ ਟੇਸਟਫੁਲ ਫੂਡ ਹੈ ਜੀ।
Dasuya ਵਾਸੀਆਂ ਦੇ ਲਈ ਵੱਡੀ ਖੁਸ਼ਖਬਰੀ, ਤੁਹਾਡੇ ਆਪਣੇ ਸ਼ਹਿਰ Dasuya ਦੇ ਵਿੱਚ ਖੁੱਲ ਗਿਆ ਹੈ Randhawa food city. Randhawa food city ਦੇ ਵਿੱਚ ਤੁਸੀਂ ਹਰ ਦਿਨ ਵੈਜੀਟੇਰੀਅਨ buffet ਇੰਜੋਏ ਕਰ ਸਕਦੇ ਹੋ, ਉਹ ਵੀ ਸਿਰਫ 149 ਦੇ ਵਿੱਚ। Randhawa food City ਦੇ ਵਿੱਚ ਤੁਸੀਂ 11 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ, ਯਾਨੀ ਕਿ 149 ਦੇ ਵਿੱਚ ਤੁਸੀਂ ਪਰ ਪਰਸਨ ਹਰ ਇੱਕ ਤਰ੍ਹਾਂ ਦਾ ਭਾਂਤ ਭਾਂਤ ਦਾ ਖਾਣਾ ਇੰਜੋਏ ਕਰ ਸਕਦੇ ਹੋ। ਅਗਰ ਤੁਸੀਂ ਲੰਚ ਤੇ ਡਿਨਰ ਇੰਜੋਏ ਕਰਨਾ ਚਾਹੁੰਦੇ ਹੋ ਤਾਂ ਜਲਦੀ ਵਿਜ਼ਿਟ ਕਰੋ Randhawa food City ਦੇ ਵਿੱਚ, ਜੋ ਕਿ ਨੀਅਰ ਮੈਕਡੋਨਲਡਸ, ਆਪੋਜ਼ਿਟ ਰੰਧਾਵਾ ਕਾਰ ਬਾਜ਼ਾਰ, ਜੀਟੀ ਰੋਡ, Dasuya ਵਿਖੇ ਸਥਿਤ ਹੈ। ਜੇਕਰ ਤੁਸੀਂ ਵਧੀਆ, ਸਸਤਾ, ਸਾਫ ਸੁਥਰਾ ਤੇ ਟੇਸਟੀ ਖਾਣਾ ਖਾਣਾ ਚਾਹੁੰਦੇ ਹੋ ਤਾਂ, ਮੈਂ ਸਸਤਾ ਖਾਣਾ ਇਸ ਕਰਕੇ ਕਹਿ ਰਹੀ ਸੀ ਕਿਉਂਕਿ Dasuya ਸ਼ਹਿਰ ਦੇ ਵਿੱਚ ਤੁਹਾਨੂੰ ਕਿਤੇ ਵੀ 149 ਰੁਪਏ ਦੇ ਵਿੱਚ ਇੰਨਾ ਸਸਤਾ ਖਾਣਾ ਖਾਣ ਨੂੰ ਨਹੀਂ ਮਿਲੇਗਾ। ਸੋ ਤੁਸੀਂ ਵੀ ਜਲਦੀ ਤੋਂ ਜਲਦੀ Randhawa food City ਦੇ ਵਿੱਚ ਆਪਣੀ ਫੈਮਿਲੀ ਦੇ ਨਾਲ, ਫਰੈਂਡਸ ਦੇ ਨਾਲ, ਕੋਲੀਗਸ ਦੇ ਨਾਲ ਆਓ ਤੇ ਅਨਲਿਮਿਟਿਡ ਖਾਣਾ ਇੰਜੋਏ ਕਰੋ। ਤੇ ਆਓ ਅਸੀਂ ਗੱਲ ਕਰਦੇ ਹਾਂ Randhawa food City ਦੇ ਮੈਨੇਜਰ ਗੁਰਪ੍ਰੀਤ ਮੈਮ ਦੇ ਨਾਲ। Hello ma'am.
Hello.
Ma'am, buffet ਦੇ ਵਿੱਚ ਕੀ ਕੀ ਤੁਸੀਂ ਆਪਣੇ ਕਸਟਮਰਸ ਨੂੰ ਖਾਣੇ ਦੇ ਰਹੇ ਹੋ? ਕੀ ਸਪੈਸ਼ਲ ਹੈ?
ਸਾਡਾ ਜਿਹੜਾ ਰੋਜ਼ ਦਾ ਮੈਨਿਊ ਚੇਂਜ ਹੁੰਦਾ ਹੈ। ਆਓ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਅੱਜ ਸਾਡਾ ਮੈਨਿਊ ਕੀ ਲੱਗਿਆ ਹੋਇਆ।
ਜੀ।
ਅੱਜ ਹੈ ਵੈਜ ਪੁਲਾਓ ਹੈ ਸਾਡੇ ਕੋਲ, ਕੜੀ ਚਾਵਲ, ਰਾਜਮਾ, ਸ਼ਾਹੀ ਪਨੀਰ
ਜੀ।
ਦਾਲ ਮੱਖਣੀ ਔਰ ਰਾਜਮਾ, ਆਲੂ ਗੋਭੀ।
ਜੀ।
ਨਾਲ ਤੁਹਾਨੂੰ ਇਸ ਨਾਲ ਦਹੀਂ ਰਾਇਤਾ, ਪੁਦੀਨਾ ਚਟਨੀ ਪਲੱਸ ਸੈਲਡ ਔਰ ਤੁਹਾਨੂੰ ਚਾਈਨੀਜ਼ ਆਈਟਮ ਦੇ ਵਿੱਚ ਨਿਊਡਲਸ, ਪਾਸਤਾ ਕੁਝ।
ਜੀ। ਇੱਛਾ ਦੇ ਅਕੋਰਡਿੰਗ ਚਾਈਨੀਜ਼ ਵੀ ਖਾ ਸਕਦੇ ਨੇ।
ਹਾਂਜੀ, ਹਾਂਜੀ ਮੈਮ।
ਤੇ ਮੈਮ, ਇਹ ਜਿਹੜਾ ਫੂਡ ਹੈ, buffet ਹੈ, ਇਹ 149 ਦੇ ਵਿੱਚ ਪਰ ਪਰਸਨ ਇੰਜੋਏ ਕਰ ਸਕਦਾ ਹੈ?
ਹਾਂਜੀ ਮੈਮ, ਬਿਲਕੁਲ।
ਮੈਮ, ਤੁਸੀਂ ਆਪਣੇ ਕਸਟਮਰਸ ਨੂੰ ਇੰਨਾ ਸਸਤਾ ਖਾਣਾ ਕਿਉਂ ਪ੍ਰੋਵਾਈਡ ਕਰ ਰਹੇ ਹੋ?
ਹਰ ਵਿਅਕਤੀ ਜਿਹੜਾ ਜ਼ਿਆਦਾ ਪੈਸਾ ਖਰਚ ਨਹੀਂ ਕਰ ਸਕਦਾ।
ਜੀ।
ਸਾਡਾ ਮੋਟਿਵ ਇਹ ਹੈਗਾ ਕਿ ਜਿਹੜੇ ਪਰਸਨ ਜ਼ਿਆਦਾ ਪੈਸਾ ਨਹੀਂ ਖਰਚ ਸਕਦੇ, ਉਹ ਇੱਥੇ ਆ ਕੇ ਆਪਣੇ ਫੂਡ ਨੂੰ ਫੁੱਲ ਇੰਜੋਏ ਕਰ ਸਕਣ ਤਾਂ ਪੇਟ ਭਰ ਕੇ ਖਾਣਾ ਖਾ ਸਕਣ।
ਤੇ ਆਓ ਅਸੀਂ ਗੱਲ ਕਰਦੇ ਹਾਂ ਕੁਝ ਕਸਟਮਰ ਦੇ ਨਾਲ ਜੋ ਕਿ Randhawa food City ਦੇ ਵਿੱਚ ਖਾਣਾ ਖਾਣ ਲਈ ਆਏ ਨੇ। Hello sir.
Hello ਜੀ।
ਸਰ, ਤੁਸੀਂ Randhawa food City ਦੇ ਵਿੱਚ ਖਾਣਾ ਖਾਧਾ, ਤੁਹਾਨੂੰ ਖਾਣਾ ਕਿਹੋ ਜਿਹਾ ਲੱਗਾ ਇਹਨਾਂ ਦਾ?
ਬਹੁਤ ਟੇਸਟ ਹੈ ਜੀ, ਬਹੁਤ ਜ਼ਿਆਦਾ ਡਿਲੀਸ਼ੀਅਸ ਫੂਡ ਹੈ ਜੀ। ਅਫੋਰਡੇਬਲ ਰੇਟ ਹੈ ਜੀ ਦਸੂਹੇ ਸ਼ਹਿਰ ਦੇ ਵਿੱਚ, ਨੀਅਰ ਮੈਕਡੋਨਲਡ Dasuya.
ਜੀ।
ਇੰਨੇ ਘੱਟ ਰੇਟ ਤੇ ਕਿਤੇ ਖਾਣਾ ਨਹੀਂ ਮਿਲਦਾ ਦਸੂਹੇ ਸ਼ਹਿਰ 'ਚ। ਸਾਰੇ ਆ ਕੇ ਇੱਥੋਂ ਟਰਾਈ ਕਰੋ, ਬਹੁਤ ਟੇਸਟਫੁਲ ਫੂਡ ਹੈ ਜੀ।
ਤੁਹਾਨੂੰ ਮੈਂ ਇੱਕ ਖਾਸ ਗੱਲ ਦੱਸਣਾ ਚਾਹਾਂਗੀ, Randhawa food City ਦੇ ਵਿੱਚ ਤੁਹਾਨੂੰ ਫੂਡ ਪੈਕਿੰਗ ਦੀ ਵੀ ਸੁਵਿਧਾ ਮਿਲਦੀ ਹੈ, ਜਿਸ ਵਿੱਚ ਤੁਸੀਂ ਆਪਣੇ ਇੱਛਾ ਦੇ ਅਕੋਰਡਿੰਗ ਫੂਡ ਪੈਕ ਕਰਵਾ ਕੇ ਘਰ ਲੈ ਕੇ ਜਾ ਸਕਦੇ ਹੋ। ਵਧੇਰੇ ਜਾਣਕਾਰੀ ਲਈ ਤੁਸੀਂ ਸਕਰੀਨ ਦੇ ਵਿੱਚ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ।